ਕੱਲੇ ਧੀਆਂ ਨੂੰ ਨਹੀਂ ਪੁੱਤਾਂ ਨੂੰ ਵੀ ਆਪਣੇ ਗੁਣ ਮੈਂ ਕਈ ਵਾਰੀ ਕਹਿਣਾ ਹੁੰਦਾ ਜਿਹੜੇ ਲੋਕ ਇਹ ਚਾਹੁੰਦੇ ਨੇ ਵੀ ਸਾਨੂੰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨੋ ਚੰਗੀ ਮਿਲੇ ਤੇ ਉਹਨਾਂ ਦਾ ਫਰਜ਼ ਬਣਦਾ ਉਹ ਇਹ ਵੀ ਕਹਿਣ ਆਪਣੀ ਜ਼ਿੰਦਗੀ 'ਚ ਵੀ ਅਸੀਂ ਕਿਸੇ ਨੂੰ ਜਵਾਈ ਵੀ ਚੰਗਾ ਦਈਏ ਜੇ ਸਾਡੇ ਘਰ ਕੋਈ ਧੀ ਵਿਆਹ ਕੇ ਨਵੀਂ ਆ ਰਹੀ ਆ ਅਸੀਂ ਕਹਿੰਦੇ ਨੋ ਚੰਗੀ ਆਵੇ ਸਾਡੇ ਘਰ ਜਿਹੜੀ ਸਾਡੇ ਅੱਗੇ ਪਿੱਛੇ ਪੱਜੀ ਫਰੇ ਤੇ ਫਿਰ ਅਗਲੇ ਪਰਿਵਾਰ ਨੂੰ ਇੱਕ ਜਵਾਈ ਚਾਹੀਦਾ ਵਧੀਆ ਉਹ ਕੌਣ ਦੇਵੇਗਾ ਜੀ ਤੁਸੀਂ ਆਪਣੇ ਪੁੱਤ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ ਜੇ ਅਗਲੇ ਅਗਲੇ ਤੋਂ ਅਸੀਂ ਉਮੀਦ ਲਾਉਂਨੇ ਅੱਜ ਮਾਫ਼ ਕਰਨਾ ਗੁਰਦੁਆਰਿਆਂ 'ਚ ਆਉਣ ਵਾਲੇ ਪਰਿਵਾਰ ਵੀ ਅੱਜ ਅਸੀਂ ਸਾਡੇ ਪਰਿਵਾਰਾਂ 'ਚ ਬਖੀੜੇ ਕਿਉਂ ਨੇ ਕਿਸੀਂ ਅਸੀਂ ਗੁਰਮਤ ਤੋਂ ਕੋਹਾਂ ਦੂਰ ਚਲੇ ਗਏ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਪਰਿਵਾਰ 'ਚ ਰਹਿਣਾ ਕਿੱਦਾਂ ਹੈ ਜ਼ਿੰਦਗੀ ਵਿੱਚ ਕਈ ਵਾਰੀ ਤੁਹਾਨੂੰ ਕੁਝ ਚੀਜ਼ਾਂ ਜਿਹੜੀਆਂ ਅਨਡਿਟ ਕਰਨੀਆਂ ਪੈਂਦੀਆਂ ਵੇਖ ਕੇ ਜਰਨਾ ਪੈਂਦਾ ਵੀ ਕੋਈ ਗੱਲ ਨਹੀਂ ਪਰਿਵਾਰਾਂ 'ਚ ਕਈ ਵਾਰੀ ਮਾਫ਼ ਕਰਨਾ ਇਹ ਵੀ ਗੱਲ ਹੁੰਦੀ ਵੀ ਨਾ ਗਲਤੀ ਵੀ ਹੋਵੇ ਤੇ ਮਾਫੀ ਮੰਗ ਕੇ ਅੱਗੇ ਵਧਣਾ ਪੈਂਦਾ ਹੈ ਕਈ ਵਾਰੀ ਜੇ ਤੁਸੀਂ ਸਮਾਜ ਵਿੱਚ ਅੱਗੇ ਵ ਨਿਤ ਅੱਜ ਬਹੁਤ ਵੱਡੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਕਿਉਂ ਵਾਪਰਦੀਆਂ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਜਾ ਕੇ ਬੈਠ ਗਏ ਜਿਹੜੇ ਗੁਣ ਨੇ ਕੱਲੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸ਼ਬਦ ਵਰਤੇ ਨਾ ਵੀ ਅਸੀਂ ਧੀ ਨੂੰ ਸਮਝਾਉਣਾ ਉੱਥੇ ਨਾਲ ਮਤਲਬ ਹੈ ਕਾਮਨ ਗੱਲ ਹੈ ਪੁੱਤ ਵਾਸਤੇ ਵੀ ਓਨੇ ਗੁਣ ਵਾ ਵਿਦੇਸ਼ਾਂ 'ਚ ਤੁਸੀਂ ਵੇਖੋ ਅੱਜ ਅੱਜ ਹਰ ਸਟੇਟ ਦਾ ਜਿਹੜਾ ਨੌਜਵਾਨ ਬਾਹਰ ਨੂੰ ਦੌੜਦਾ ਕਿਉਂ ਆ ਕਿਉਂਕਿ ਉੱਥੇ ਹਰ ਇੱਕ ਬੰਦੇ ਨੂੰ ਪਤਾ ਬਰਾਬਰ ਆ ਕੰਮ ਵੀ ਜੇ ਔਰਤ ਕਮਾ ਕੇ ਲੈ ਕੇ ਆ ਰਹੀ ਤੇ ਮਰਦ ਵੀ ਉਹਦੀ ਨਾਲ ਹੈਲਪ ਕਰਾ ਰਿਹਾ ਆ ਦੋਵੇਂ ਜਾਣੇ ਆ ਜੇ ਇੱਕ ਕਿਚਨ ਦੇ ਵਿੱਚ ਦੋਵੇਂ ਕੰਮ ਕਰ ਰਿਆ ਇੱਕ ਬਰਤਨ ਤੋੜ ਰਿਆ ਦੂਜਾ ਨਾਲ ਉਹਦੇ ਆਟਾ ਗੁੰਨ ਰਿਆ ਜਾਂ ਗੁੰਨ ਰਹੀ ਆ ਬਰਾਬਰ ਕੰਮ ਕਰਦੇ ਉੱਥੇ ਕੋਈ ਕੋਈ ਵੱਡਾ ਛੋਟਾ ਨਹੀਂ ਹੈਗਾ ਤਾਂ ਹੀ ਆ ਜੀ ਤੁਸੀਂ ਵੇਖੋ ਕਿਉਂਕਿ ਦੋਵੇਂ ਕੰਮ ਕਰਦੇ ਆ ਸਾਡੇ ਦਿਮਾਗ 'ਚ ਇਥੇ ਗੱਲ ਬੈਠੀ ਵੀ ਬੰਦਾ ਭਾਵੇਂ ਬਾਹਰੋਂ ਕੁਝ ਨਾ ਕਰਦਾ ਆ ਹੋਵੇ ਉਹਨੂੰ ਪਾਣੀ ਦਾ ਗਲਾਸ ਉੱਚੀ ਬੋਲ ਕੇ ਦੱਸੇ ਹਣ ਬੀਬੀ ਨੇ ਫੜਾਉਣਾ ਅੱਛਾ ਬੀਬੀ ਭਾਵੇਂ ਸਵੇਰ ਦੀ ਵਿਚਾਰੀ ਘਰ ਦੀ ਗਰੋਸਰੀ ਲੈ ਕੇ ਆਈ ਹੋਵੇ ਕਿੰਨੇ ਮਰਦ ਨੇ ਜੀ ਕਦੀ ਜਿਹੜੇ ਆਈ ਹੋਈ ਬਾਹਰੋਂ ਬੀਬੀ ਨੂੰ ਪਾਣੀ ਦਾ ਗਲਾਸ ਫੜਾਉਂਦੇ ਹੋਣਗੇ ਭਲਾ ਕੁਕੀ ਸਾਡੇ ਦਿਮਾਗ ਚ ਇਥੇ ਪੁਰਖ ਪ੍ਰਧਾਨ ਸਮਾਜ ਵਾਲੀ ਵਿਚਾਰ ਬੈਠੀ ਹੋਈ ਹੈ ਉਹ ਜਿਹੜੀ ਚੀਜ਼ ਵਾ ਸਾਡੇ ਸਮਾਜ ਚ ਸਭ ਤੋਂ ਵੱਡੀ ਤਰੱਕੀ ਦਾ ਕਾਰਨ ਜਿਹੜੀ ਹੈ ਰਿਕਵਰਡ ਜਿਹੜੀ ਬਣ ਰਹੀ ਇਥੇ ਬਣ ਰਹੀ ਆ ਵੀ ਇਥੇ ਜਦੋਂ ਸਮਾਜ ਵਿੱਚ ਇਹ ਗੱਲ ਆਏਗੀ ਬਰਾਬਰਤਾ ਦੀ ਗੱਲ ਆ ਜਦੋਂ ਆਪਾਂ ਕਹਿੰਨੇ ਵੀ ਜੇ ਤੁਸੀਂ ਧੀ ਨੂੰ ਆਪਾਂ ਕਹਿੰਨੇ ਗੁਣ ਸਿਖਾਉਣੇ ਤੇ ਪੁੱਤ ਨੂੰ ਵੀ ਨਾਲ ਤੁਹਾਨੂੰ ਬਰਾਬਰ ਗੁਣ ਸਿਖਾਉਣੇ ਪੈਣੇ ਆ ਸਮਾਜ ਦੇ ਵਿੱਚ ਇਹ ਗੱਲਾਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਤੇ ਪਾਸ਼ਾ ਨੇ ਸਾਨੂੰ ਸਮਝਾਇਆ ਸੀ ਕਿਆ ਜਿਹੜੇ ਸਮਾਜ ਦੇ ਵਿੱਚ ਵਿਗਾੜ ਪੈਦਾ ਹੋਇਆ ਉਹ ਇਸੇ ਕਰਕੇ ਪੈਦਾ ਹੋਇਆ ਤੁਸੀਂ ਲਾਵਾਂ ਦਾ ਪਾਠ ਪੜ੍ਹਦੇ ਆਪਾਂ 773 ਨੰਬਰ ਅੰਕ ਤੇ ਇਹ ਤੋਂ ਪਹਿਲਾਂ ਤਿੰਨ ਬਾਣੀਆਂ ਆਉਂਦੀਆਂ ਨੇ ਕੁਚੱਜੀ ਫਿਰ ਸੁਚੱਜੀ ਫਿਰ ਗੁਣਵੰਤੀ ਫਿਰ ਜਾ ਕੇ ਲਾਵਾਂ ਦਾ ਪਾਠ ਹੈ ਉੱਥੇ ਹੁਣ ਬਰਾਬਰ ਗੱਲ ਆ ਭਾਵੇਂ ਮਰਦਾ ਤੇ ਭਾਵੇਂ ਔਰਤਾ ਪਹਿਲਾਂ ਆਪਣੀ ਜ਼ਿੰਦਗੀ ਦੇ ਕੁਚਾਜੇ ਬਾਹਰ ਕੱਢਣਾ ਫਿਰ ਸੁਚਾਜੇ ਲੈ ਕੇ ਆਉਣਾ ਫਿਰ ਗੁਣ ਲੈ ਕੇ ਆਉਣੇ ਹੁਣ ਲਾਵਾਂ ਹੋਣਗੇ ਤੇ ਜਿਹੜੀਆਂ ਚਾਰ ਲਾਵਾ ਉਹ ਚਾਰ ਸਟੈਪ ਨੇ ਸਾਡੇ ਪ੍ਰਵਿਰਤੀ ਕਰਮ ਸਤਿਗੁਰੂ ਨੂੰ ਮਿਲਣਾ ਮਨ ਚ ਚਾਹ ਪੈਦਾ ਹੋ ਗਿਆ ਤੇ ਚੌਥੀ ਲਾਵਾ ਮਨ ਚ ਸਹਿਜ ਪੈਦਾ ਹੋ ਗਿਆ ਇਹ ਚਾਰੇ ਲਾਵਾ ਚਾਰ ਸਟੈਪ ਨੇ ਹੁਣ ਜਦੋਂ ਲਾਵਾ ਦਾ 파ਠ ਹੁੰਦਾ ਆਮ ਸਾਡੀ ਬਹੁਤੀ ਬਰਾਦ ਦੇ ਦਿਮਾਗ ਚ ਪਤਾ ਕੀ ਹੁੰਦਾ ਸਾਡਾ ਉਥੇ ਕੀ ਕੰਮ ਹੈ ਤੁਸੀਂ ਥੋੜੇ ਜੇ ਲੜਕੀ ਲੜਕੇ ਵਾਲੇ ਜਾ ਕੇ ਤੇ ਆਨੰਦ ਕਾਰਜ ਕਰੋ ਕਿਉਂ ਨਹੀਂ ਵੀ ਕੰਮ ਆਨੰਦ ਕਾਰਜ ਵਾਸਤੇ ਤੁਹਾਨੂੰ ਅਗਲੇ ਨੇ ਕਾਰਡ ਦਿੱਤਾ ਹੋਇਆ ਅਗਲੇ anni ਤਿਆਰੀ ਕੀਤੀ ਹੋਈ ਹੈ ਉੱਥੇ ਲਾਵਾਂ ਦਾ ਸਬੰਧ ਕੱਲਾ ਲੜਕੀ ਲੜਕੇ ਦੇ ਨਾਲ ਨਹੀਂ ਨਾ ਹੈਗਾ ਉੱਥੇ ਭਾਵੇਂ ਕੋਈ 70 80 ਸਾਲ ਦਾ ਬੰਦਾ ਵੀ ਬੈਠਾ ਔਰਤ ਬੈਠੀ ਆ ਉਹ ਕਹਵੇ ਜੀ ਮੇਰੇ ਵਿਆਹ ਨੂੰ ਤੇ ਇੰਨੇ ਸਾਲ ਹੋ ਗਏ ਉਹ ਉਹਦੇ ਨਾਲ ਵੀ ਇਸ ਲਾਵਾਂ ਦਾ ਸਬੰਧ ਹੈਗਾ ਕਿਉਂਕਿ ਗੱਲ ਗੁਣਾ ਦੀ ਗੱਲ ਤੇ ਲਾਵਾਂ ਦੀ ਹੈ ਹੀ ਨਹੀਂ ਉੱਥੇ ਉਹ ਤਾਂ ਮਤਰਸੀ ਆ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦੜਾਇਆ ਬਰ ਬ੍ਰਾਮ ਜੀ ਪ੍ਰਵਿਰਤੀ ਕਰਮ ਕੀ ਆ ਜਿਹੜਾ ਅਸੀਂ ਦੁਨੀਆ ਤੇ ਜਨਮ ਲੈਂਦੀ ਆ ਸਾਰਾ ਭੁੱਲ ਚੁੱਕੇ ਸੀ ਲੇਵ ਛੁੜਕੀ ਲੱਗੀ ਕ੍ਰਿਸ਼ਨਾ ਮਾਇਆ અમર ਵਰતાયા ਜਿਹੜਾ ਅਸੀਂ ਪਰਮੇਸ਼ਰ ਨੂੰ ਭੁੱਲ ਚੁੱਕੇ ਸੀ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰੱਖਣ ਜਿਹੜਾ ਗੁਰੂ ਸਾਹਿਬ ਨੇ ਸਮਝਾਇਆ ਕਿ ਭਾਈ ਜਦੋਂ ਤੂੰ ਦੁਨੀਆ ਤੇ ਨਹੀਂ ਸਿਆਇਆ ਤੂੰ ਪਰਮਾਤਮਾ ਦਾ ਸਿਮਰਨ ਕਰ ਰਿਹਾ ਸੀ ਉਹਦਾ ਮਤਲਬ ਕੀ ਸੀ ਤੂੰ ਪਰਮੇਸ਼ਰ ਦੇ ਨਿਜਮ ਦੇ ਵਿੱਚ ਸੀ ਉਹਦੇ ਹੁਕਮ ਦੀ ਪਾਲਣਾ ਕਰ ਰਿਹਾ ਸੀ ਉੱਥੇ ਤੇਰੀ ਆਪਣੀ ਕੋਈ ਵੀ ਮਨਮਰਜ਼ੀ ਨਹੀਂ ਸੀ ਹੁਣ ਤੂੰ ਦੁਨੀਆ ਤੇ ਆ ਗਿਆ ਹੁਣ ਤੇਰੀ ਪਹਿਲੀ ਲਾਂ ਕੀ ਆ ਪ੍ਰਵਿਰਤੀ ਕਰਮ ਦੜਾਇਆ ਬਲਰਾਮ ਜੀਓ ਬਾਣੀ ਬ੍ਰਹਮਾਵੇਦ ਧਰਮ ਦ੍ਰਿੜੋ ਪਾਪਤ ਜਾਇਆ ਬਲਰਾਮ ਜੀਓ ਇਹ ਹੁਣ ਹੋ ਗਈ ਪਹਿਲੀ ਲਾਂ ਕਿ ਜੇ ਮੈਨੂੰ ਇੱਥੇ ਆਣ ਕੇ ਦੁਨੀਆ ਤੇ ਇਹ ਅਹਿਸਾਸ ਹੋ ਗਿਆ ਵਾ ਕਿ ਮੈਂ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਦੁਨੀਆ ਤੇ ਆਇਆ ਮੈਨੂੰ ਇਹ ਕਰਮ ਦਾ ਪਤਾ ਲੱਗ ਗਿਆ ਇਹਦਾ ਮਤਲਬ ਹੈ ਮੇਰੀ ਪਹਿਲੀ ਲਾਂ ਹੋ ਚੁੱਕੀ ਆ ਦੂਜੀ ਹਰ ਦੂਜੜੀ ਲਾਮ ਸਤਿਗੁਰੂ ਪੁਰਖ ਮਿਲਾਇਆ ਬਲਰਾਮ ਜੀਓ ਹੁਣ ਮੈਨੂੰ ਸਤਿਗੁਰੂ ਜੀ ਮਿਲ ਪਏ ਜੇ ਮੈਂ ਜੇ ਗੁਰੂ ਵਾਲਾ ਹੀ ਨਹੀਂ ਬਣਿਆ ਇਹਦਾ ਮਤਲਬ ਭਾਵੇਂ ਮੇਰੇ ਪੁੱਤਰੇ ਵੀ ਵਿਆਹਣ ਵਾਲੇ ਹੋ ਗਏ ਆ ਸਮਾਜ ਮੁਤਾਬਕ ਮੇਰੀਆਂ ਲਾਵਾਂ ਹੋਈਆਂ ਨੇ ਪਰ ਬਾਣੀ ਮੁਤਾਬਕ ਜੇ ਮੇਰੀ ਦੂਜੀ ਲਾਹ ਹੋਈ ਨਹੀਂ ਹਰ ਦੂਜੜੀ ਲਾਹ ਸਤਗੁਰ ਪੁਰਖ ਮਲਾਇਆ ਬਲਰਾਮ ਜੀ ਹਰਤੀ ਜੜੀ ਲਾਹ ਮਨ ਚਾਉ ਪਿਆ ਤੇ ਤੁਹਾਨੂੰ ਪਤਾ ਜਿਹੜਾ ਚਾ ਨਾ ਕੀਤਾ ਹੋਇਆ ਕੰਮ ਉਹ ਚ ਕਦੀ ਥਕੇਵਾ ਤੇ ਅਕੇਵਾ ਨਹੀਂ ਹੁੰਦਾ ਮੋਠੂ ਜਿਹੜੇ ਕੰਮ ਬੱਧਾ ਚੱਟੀ ਕੀਤੇ ਜਾਣ ਉਹਤੇ ਬੰਦਾ ਥੱਕਦਾ ਵੀ ਆ ਤੇ ਆਕਦਾ ਵੀ ਆ ਜਿਹੜਾ ਕੰਮ ਮਨ ਦੇ ਚਾਹ ਨਾਲ ਕੀਤਾ ਜਾਊਗਾ ਹੁਣ ਮਨ ਚ ਚਾ ਪੈਦਾ ਹੋ ਗਿਆ ਕੁਸ਼ਰ ਨਾਮ ਨੂੰ ਕਰਨੀ ਜਿੰਦਗੀ ਦੇ ਵਿੱਚ ਹਰ ਤੀਜੜੀ ਲਾਮ ਮੰਨ ਚਾਉ ਪਿਆ ਬੈਰਾਗੀਆਂ ਬਰਾਮ ਜੀ ਹਰ ਚੌਥੜੀ ਲਾਮ ਮੰਨ ਸਹਿਜ ਪਿਆ ਸਹਿਜ ਆ ਗਿਆ ਨਾ ਜਤ ਪਹਾਰਾ ਧੀਜ ਸੁਨਿਆਰ ਸਹਿਜ ਆ ਗਿਆ ਧੀਰਜ ਆ ਗਿਆ ਹੁਣੇ ਚਾਰ ਲਾਵਾਂ ਕਦੀ ਆਪਣੇ ਪਰਿਵਾਰਾਂ ਚ ਬੈਠ ਕੇ ਆਪਾਂ ਇਹ ਡਿਸਕਸ ਕੀਤੀ ਵੀ ਹੁਣ ਸਾਡੇ ਪੁੱਤ ਦਾ ਆਨੰਦਕਾਰ ਹੋਣ ਵਾਲਾ ਆਪਾਂ ਚਾਰ ਲਾਵਾਂ ਦੀ ਵਿਆਖਿਆ ਘੰਟਾ ਡੇਢ ਘੰਟਾ ਬੈਠ ਕੇ ਪਰਿਵਾਰ ਨੇ ਸੁਣਨੀ ਆ ਸਮਝਣੀ ਆ ਤਾਂ ਕਿ ਆਪ ਨੂੰ ਨੁਕਤਿਆਂ ਦਾ ਪਤਾ ਲਗੇ ਸੜਾ ਤਾਂ ਧਿਆਨ ਹੋਣਾ ਹੋਰ ਕੰਮਾਂ ਚ ਹੁੰਦਾ ਰੋਟੀ ਜੀ ਕੀ ਕੀ ਪਉਣਾ ਆਪਾਂ ਕੀ ਕੀ ਬਣਾਉਣਾ ਉੱਤੇ ਕਿਹਨੂੰ ਕਿਹੜੀ ਕਿਹੜੀ ਪਿਉਣੀ ਐ ਸ਼ਮਿਆਨਾ ਕਿਹੜਾ ਲਾਉਣਾ ਵਾ ਪਹਿਲਸ ਕਿਹੜਾ ਕਰਨਾ ਵਾ ਜਾਗੋ ਕਿਦਾਂ ਕੱਢਣੀਆਂ ਲੇਡੀ ਸੰਗੀਤ ਕਦੋਂ ਕਰਨਾ ਆਪਾਂ ਕਿੰਨੇ ਦਿਨ ਆਪਾਂ ਇਨਾ ਕੰਮਾਂ ਚ ਲੱਗਣਾ ਵਾ ਮਤਲਬ ਉਹਨਾਂ ਕੰਮਾਂ 'ਚ ਧਿਆਨ ਨਾ ਪਰ ਜਿਹੜਾ ਮੇਨ ਕੰਮ ਆ ਉਹਦੀ ਕਿਸੇ ਨੇ ਡਿਸਕਸ ਵੀ ਨਹੀਂ ਕੀਤੀ ਉਹ ਤਾਂ ਜੇ ਕਿਤੇ ਰਾਗੀ ਸਿੰਘ ਲਾਵਾਂ ਪੜਦੇ ਆ ਪੜਦੇ ਇੱਕ ਸ਼ਬਦ ਵੱਧ ਪੜਨ ਲੱਪਣ ਅੱਗੇ ਬੈਠੇ ਘੜੀ ਵਿਖਾਈ ਜਾਣਗੇ ਉਹਨਾਂ ਨੂੰ ਵੀ ਅਸੀਂ ਤੇ ਪਹਿਲਾਂ ਲੇਟ ਆ। ਕਮੇਟੀ ਦੇ ਗੱਲ ਪੈ ਜਾਣਗੇ ਕਈ ਵੀ ਜਾਣ ਕੇ ਕਈ ਕਿ ਭਾਈ ਸਾਨੂੰ ਛੇਤੀ ਛੇਤੀ ਤੁਰੋ ਤੁਸੀਂ। ਜਿੱਥੇ ਆਣ ਕੇ ਅਸੀਂ ਕੁਝ ਸਿੱਖਣਾ ਸੀ ਅਸੀਂ ਤੇ ਉੱਥੇ ਕਾਲੇ ਪੈ ਰਹੇ ਆ। ਅਸੀਂ ਜਿੱਥੋਂ ਕੁਝ ਸਿੱਖ ਕੇ ਜਾਣਾ ਸੀ ਸਾਡਾ ਤੇ ਉੱਥੇ ਹੀ ਬੈਠਣ ਨੂੰ ਸਾਡੇ ਕੋਲ ਟਾਈਮ ਐ ਨਹੀਂ ਵਕਤ ਐ ਨਹੀਂ ਸਾਡੇ ਕੋਲ। ਤੋ ਇਸ ਕਰਕੇ ਜਿਹੜੀ ਗੱਲ ਸੀ ਵੀ ਪਾਰਸ਼ਕ ਦੇ ਜੱਤ ਪਹਾੜਾ ਧੀਰਜ ਸੁਨਿਆਰ ਆਪਣੀ ਜ਼ਿੰਦਗੀ ਦੇ ਧੀਰਜ ਲੈ ਕੇ ਆਏ ਤੇਰੇ ਵਾਸਤੇ ਸੁਨਿਆਰਾ ਹੋਵੇ। ਇਹ ਹਨ ਮਾਤ। ਤੇਰੀ ਜਿਹੜੀ ਮਾਤਵਾ ਉਹ ਐਰਣ ਬਣ ਜਾਏ ਜਿਹਦੇ ਤੇ ਸੁਨਿਆਰਾ ਸੋਨਾ ਰੱਖ ਕੇ ਘੜਦਾ ਵਾ। ਵੇਦ ਹਥਿਆਰ ਵੇਦ ਦੇ ਦਦੇ ਨੂੰ ਉਥੇ ਔਂਕੜ ਆ। ਉਹਦਾ ਮਤਲਬ ਗਿਆਨ ਜਦੋਂ ਵੇਦ ਦੇ ਦਦਾ ਮੁਕਤਾਏਗਾ ਉਥੇ ਕੋਈ ਮਾਤਰਣ ਲੱਗੀ ਉਹਦਾ ਮਤਲਬ ਚਾਰ ਵੇਦ। ਇਥੇ ਵੇਦ ਦਾ ਦਦਾ ਉਹਨੂੰ ਔਂਕੜ ਲੱਗਾ ਹੋਇਆ ਮਤਲਬ ਗਿਆਨ। ਵੇਦ ਹਥਿਆਰ ਤੇਰੇ ਕੋਲ ਗਿਆਨ ਹੋਵੇ ਗਿਆਨ ਕਿਹੜਾ? ਚੰਗਾ ਗਿਆਨ ਐਸਾ ਗਿਆਨ ਜੱਪੋ ਮਨ ਮੇਰੇ ਹੋਵੋ ਚਾਕਰ। ਸਾਚੇ ਕੀ ਕਬੀਰਾ ਜਹਾਂ ਗਿਆਨ ਤਹਾਂ ਤਰਮ ਹੈ ਤੇਰੇ ਕੋਲ ਸੁਚੱਜਾ ਗਿਆਨ ਹੋਵੇ ਤੇਰੇ ਕੋਲ ਪਰਮੇਸ਼ਰ ਦੀ ਸਮਝ ਵਾਲਾ ਗਿਆਨ ਹੋਵੇ ਇਹ ਤੇਰੇ ਕੋਲ ਹਥੌੜਾ ਹੋਵੇ ਵੇਦ ہتھیار ਤੇ ਭੌ ਖਲਾ ਅਗਨ ਤਪਤਾਉ ਪਰਮੇਸ਼ਰ ਦਾ ਨਿਰਮਲ ਭੌ ਤੇਰੇ ਕੋਲ ਹੋਵੇ ਇਹ ਤੇਰੇ ਕੋਲ ਉਹ ਪਾਈਪ ਹੋਵੇ ਜਿਹਦੇ ਨਾਲ ਉਹ ਅੱਗ ਬਾਲਦਾ ਹੁੰਦਾ ਤੁਸੀਂ ਵੇਖਿਆ ਜਦੋਂ ਚੁੱਲਿਆਂ 'ਚ ਅੱਗ ਬਾਲਦੇ ਹੁੰਦੇ ਸੀ ਤੇ ਮੂੰਹ ਦੇ ਨਾਲ ਇਹਨਾਂ ਪਾਈਪ ਲਾ ਕੇ ਤੇ ਹਵਾ ਮਾਰਨੀ ਤੇ ਉਹ ਉਹਨੂੰ ਧੌਂਕਣੀ ਕਹਿੰਦੇ ਸੀ ਅੱਗ ਬਲ ਪੈਣੀ ਪਾਂਡਾ ਪਾਓ ਅੰਮ੍ਰਿਤ ਿਤਟਾਲ ਤੇ ਆਪਣੇ ਅੰਦਰ ਪ੍ਰੇਮ ਪੈਦਾ ਕਰ। ਭਾਓ ਮੈਨੂੰ ਪਿਆਰ ਤੇਰੇ ਅੰਦਰ ਪ੍ਰੇਮ ਪੈਦਾ ਹੋਵੇ, ਪ੍ਰੇਮ ਦਾ ਪਾਂਡਾ ਹੋਵੇ। ਪਾਂਡਾ ਪਾਓ ਅੰਮ੍ਰਿਤ ਿਤਟਾਲ ਉਹਦੇ ਜਦੋਂ ਅੰਮ੍ਰਿਤ ਵਰਗੀ ਵਿਚਾਰ ਧਾਰਾ ਢਲੇਗੀ। ਘੜੀਆ ਸ਼ਬਦ ਸੱਚੀ ਟਕਸਾਲ ਜਿਵੇਂ ਜਿੱਥੇ ਕਰੰਸੀ ਕਢੀ ਜਾਂਦੀ ਉਹਨੂੰ ਆਪਾਂ ਟਕਸਾਲ ਕਹਿੰਦੇ ਆ। ਇਹ ਜਿਹੜੀ ਸ਼ਬਦ ਦੀ ਟਕਸਾਲ ਵਾ ਇੱਥੇ ਤੇਰੀ ਸ਼ਖਸੀਅਤ ਕਢੀ ਜਾਏਗੀ। ਇੱਥੇ ਤਿੱਥੇ ਕਢੀਆ ਸੁਰਤ, ਮਤ, ਮਨ, ਬੁੱਧ। ਇਥੇ ਕਿੜਿਆ ਜਾਊਗਾ ਮਨੁੱਖ ਮਨੁੱਖ ਸਿੱਖੂਗਾ ਆਪਣੀ ਜ਼ਿੰਦਗੀ ਵਿੱਚ ਚੰਗੇ ਗੁਣ ਸਿੱਖੂਗਾ ਇਹ ਪੂਜਾ ਦੇ ਸਥਾਨ ਨਹੀਂ ਹੈਗੇ ਗੁਰਦੁਆਰੇ ਨਾ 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 ਇਹ ਸਿੱਖਣ ਦੇ ਸਥਾਨ ਸੀ ਅਸੀਂ ਪੂਜਾ ਦੇ ਬਣਾ ਲੈ ਜਿਹੜੇ ਗੁਰਦੁਆਰੇ ਆ ਇਹ ਸਿੱਖਣ ਦੇ ਸਥਾਨ ਵਾਂ ਇਥੋਂ ਸਿੱਖਣਾ ਵਾਂ ਅਸੀਂ ਤੇ ਪੂਜਾ ਦੇ ਸਥਾਨ ਬਣਾ ਲੈ ਵੀ ਆਏ ਮੱਥਾ ਟੇਕਿਆ ਮੱਚੀਜਾਂ ਮੰਗ ਕੇ ਤੁਰ ਪਿਆ ਤੇ ਜੇ ਮਹਾਰਾਜ ਕਹਿੰਦੇ ਵੀ ਚੀਜ਼ਾਂ ਹੀ ਮੰਗੀ ਜਾਂਦਾ ਸਿੱਖਣਾ ਕਦੋਂ ਹੀ ਮੇਰੇ ਕੋਲ ਵੀ ਤੂੰ ਤੇ ਗਿਆਨ ਲੈ ਕੇ ਜਾਣਾ ਸੀ ਹੁਣ ਕੋਈ ਕੋਈ ਬੱਚਾ ਸਕੂਲ ਜਾ ਕੇ ਕੱਲਾ ਐਜੂਕੇਸ਼ਨ ਮੰਗੀ ਜਾਵੇ ਪਰ ਪੜ੍ਹੇ ਨਾ ਕਦੀ ਬਹਿ ਕੇ ਉੱਥੇ ਆਪਾਂ ਪੜ੍ਹਦੇ ਆਂ ਰੋਜ਼ ਜਦੋਂ ਆਪਾਂ ਅਖੀਰ ਤੇ ਦੋਹਰਾ ਪੜ੍ਹਦੇ ਸਭ ਸਿੱਖ ਨੂੰ ਕੋ ਹੁਕਮ ਹੈ ਗੁਰੂ ਹੁਣ ਪੜ੍ਹਦੇ ਮੰਨਿਓ ਆਂ ਕਰਦੇ ਪੂਜਾ ਵਾਂ ਮੰਨਦੇ ਤੇ ਆ ਹੀ ਨਹੀਂ ਆ ਬਲਕੇ ਮੰਨਣਾ ਹੀ ਪੂਜਾ ਵਾ ਸੇਵਕ ਸਿੱਖ ਪੂਜਣ ਸਭ ਆਵੇਂ ਸਭ ਗਾਵੇਂ ਹਰ ਹਰ ਸਾਰੇ ਬੋਲੋ ਜੀ ਸਭ ਗਾਵੇਂ ਹਰ ਹਰ ਗਾਵੇ ਆ ਤਨ ਕਾ ਹਰ ਥਾਂ ਪਾਵੇ ਜਿਨ ਸਤਗੁਰ ਕੀ ਆਗਿਆ ਸਤ ਸਤ ਕਰਮਾਨੀ ਗੁਰੂ ਜੀ ਦੀ ਗੱਲ ਨੂੰ ਮੰਨਣਾ ਹੀ ਵਾਸਤਵ ਵਿੱਚ ਅਸਲ ਚ ਗੁਰੂ ਦੀ ਰਿਸਪੈਕਟ ਵਾ ਤੋ ਇਸ ਕਰਕੇ ਮਹਾਰਾਏ ਕਹਿੰਦੇ ਨੇ ਕੜੀਏ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਾ ਪੂਰੇ ਜਪਜੀ ਸਾਹਿਬ ਦਾ ਅਖੀਰ ਤੇ 38 ਨੰਬਰ ਪੋੜੀ ਜ ਮਾਰਨੇ ਸਾਰੰਸ ਕੱਢਦਾ ਵੀ ਆ ਹੈ ਪਾਵੇਂ ਪੰਜ ਖੰਡਾਂ ਦੀ ਗੱਲ ਆਈ ਉਹਦੇ ਵਿੱਚ ਪਾਵੇਂ ਦੂਜੀ ਆ ਮਤਾਂ ਦੀ ਜਬਜੀ ਸਾਹਿਬ ਨੂੰ ਜਦੋਂ ਧਿਆਨ ਨਾਲ ਪੜੋਗੇ ਨਾ ਮੈਂ ਕਈ ਵਾਰੀ ਸੋਚਦਾ ਕਈ ਵਾਰ ਆਪਾਂ ਕਹਿੰਦੇ ਮੈਂ ਜਬਜੀ ਸਾਹਿਬ ਦਾ 파ਟ 10 15 ਮਿੰਟਾਂ ਜੀ ਕਰ ਲੈਣਾ ਜਬਜੀ ਸਾਹਿਬ ਦੇ ਵਿੱਚ ਕੋਈ ਐਸਾ ਟੌਪਿਕ ਨਹੀਂ ਹੈਗਾ ਜਿਹੜਾ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਚ ਨਾ ਆਇਆ ਹੋਵੇ ਜਬਜੀ ਸਾਹਿਬ ਚ ਹਰ ਇੱਕ ਟੌਪਿਕ ਨੂੰ ਮਾਰ ਲੈਣੇ ਭਾਵੇਂ ਸ਼ਾਰਟ ਚ ਉਹਦਾ ਉਹਦੀ ਇੱਕ ਪੌੜੀ ਲਿਖਤੀ ਆ ਫਿਰ ਉਹਦੇ ਅੱਗੇ ਵਿਆਖਿਆ ਜਬਜੀ ਸਾਹਿਬ ਦੀ ਵਿਆਖਿਆ ਪੂਰੇ ਗੁਰੂ ਗ੍ਰੰਥ ਸਾਹਿਬ ਚ ਅੱਗੇ ਫਿਰ ਕੀਤੀ ਹੋਈ ਆ ਹਰ ਇੱਕ ਵਿਸ਼ਾ ਜੇ ਰਾਬ ਧਰਤੀ ਬਾਰੇ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਸੀ ਕਿਸੇ ਨੇ ਆਖਿਆ ਧਰਤੀ ਇਦਾਂ ਬਣੀ ਸੀ ਧਰਤੀ ਇਦਾਂ ਬਣੀ ਸੀ ਕਿਸੇ ਨੇ ਕਹਾ ਧਰਤੀ ਥਲੇ ਬਲਦ ਖਲੋਤੇ ਸੀ ਮਹਾਰਾ ਨੇ ਹਰ ਇੱਕ ਟੌਪਿਕ ਨੂੰ ਬੜੇ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਵੀ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਹਣ ਜ਼ੋਰ ਤੂੰ ਹੀ ਕਹਿੰਦੇ ਵੀ ਧਰਤੀ ਨੂੰ ਬਲਦ ਨਹੀਂ ਚੁੱਕਿਆ ਉਹ ਕਹਿੰਦੇ ਹਾਂਜੀ ਬਲਦ ਨਹੀਂ ਚੁੱਕਿਆ ਮਹਾਰਾ ਕਹਿੰਦੇ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਣਾ ਅੱਜ ਵੀ ਮੰਨਦੇ ਆ ਨਾ ਬਹੁਤੇ ਲੋਕ ਵੀ ਆ ਜਿਹੜਾ ਪਛਾੜ ਆਉਂਦਾ ਨਾ ਇਹ ਇਸ ਕਰਕੇ ਆਉਂਦਾ ਵੀ ਧਰਤੀ ਦੇ ਥੱਲੇ ਕਿ ਬੈਲ ਖਲੋਤਾ ਆਇਆ ਅੱਜ ਵੀ ਤੁਸੀਂ ਵੇਖਿਓ ਬਹੁਤੇ ਲੋਕਾਂ ਦੀ ਮਨਾਉਤ ਇਹ ਆ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਕਦੇ ਧਰਤੀ ਥੱਲੇ ਇੱਕ ਬੈਲ ਖਲੋਤਾ ਉਹਨੇ ਆਪਣੇ ਸਿੰਗ ਉੱਤੇ ਪੂਰੀ ਧਰਤੀ ਚੁੱਕੀ ਹੋਈ ਆ ਤੇ ਜਦੋਂ ਥੱਕ ਜਾਂਦਾ ਨਾ ਤੋ ਫਿਰ ਜਦੋਂ ਆਪਣਾ ਸਿੰਗ ਬਦਲਦਾ ਤੇ ਉਦੋਂ ਫਿਰ ਪਚਾਲ ਆ ਜਾਂਦਾ ਮਹਾਰਾ ਕਹਿੰਦੇ ਅੱਛਾ ਵੀ ਤੁਸੀਂ ਕਹਿੰਦੇ ਹੋ ਵੀ ਧਰਤੀ ਨੂੰ ਬੈਲ ਨੇ ਚੁੱਕਿਆ ਕਹਿੰਦੇ ਹਾਂਜੀ ਕਿਤੇ ਫਿਰ ਉਹ ਬਲਦ ਖਲੋਤਾ ਕਹਤੇ ਆ ਜੜ ਧਰਤੀ ਦੇ ਥੱਲੇ ਕਹਿੰਦੇ ਥੱਲੇ ਇੱਕ ਹੋਰ ਧਰਤੀ ਹੈਗੀ ਆ ਮਹਾਰਾ ਕਹਿੰਦੇ ਅੱਛਾ ਪਿੱਛੇ ਜਿਹੜੀ ਉਹ ਧਰਤੀ ਉਹ ਕਨੇ ਚੁੱਕੀ ਆ ਕਹਿੰਦੇ ਉਹਦੇ ਥੱਲੇ ਇੱਕ ਹੋਰ ਬੈਲ ਹੈਗਾ ਕਹਿੰਦੇ ਫਿਰ ਉਹ ਬੈਲ ਕਾ ਤੇ ਖਲੋਤਾ ਕਹਿੰਦੇ ਉਹ ਥੱਲੇ ਇੱਕ ਹੋਰ ਧਰਤੀ ਹੈਗੀ ਆ ਕਹਿੰਦੇ ਫਿਰ ਮੈਨੂੰ ਇਹ ਦੱਸੋ ਵੀ ਜਾਂ ਤੇ ਅਖੀਰਲਾ ਬਲਦ ਜਿਹੜਾ ਉਹ ਧਰਤੀ ਉਹ ਬਿਨਾਂ ਖਲੋਤਾ ਤੇ ਜਾਂ ਅਖੀਰਲੀ ਧਰਤੀ ਬਿਨਾਂ ਬਲ ਤੋਂ ਕਿਤਨਾ ਕਿਤੇ ਜਾ ਕੇ ਐਂਡ ਤੇ ਹੋਏਗਾ ਨਾ ਕਹਿੰਦੇ ਆਓ ਮੈਂ ਤੁਹਾਨੂੰ ਸਮਝਾਵਾਂ ਵੀ ਬੈਠ ਹੋਈ ਤੇ ਮਾਰਾ ਇਹਨੇ ਕਿਦਾਂ ਕਿਦਾਂ ਉਹਨਾਂ ਦੀਆਂ ਕਲਾਸਾਂ ਲਾਈਆਂ ਹੋਣਗੀਆਂ ਕਿਦਾਂ ਸਮਝਾਇਆ ਹੋਊਗਾ ਅੱਜ ਗੁਰਦੁਆਰੇ ਆਉਣ ਵਾਲਾ ਵੀ ਇਹ ਸ਼ਬਦ ਬੋਲੀ ਜਾਵੇ ਤੇ ਦਾ ਮਤਲਬ ਇਹ ਆ ਵੀ ਅਸੀਂ ਸਿਰਫ ਪੂਜਾ ਕੀਤੀ ਹੈ ਗੁਰੂ ਦੀ ਗੱਲ ਨੂੰ ਤਾਂ ਸੁਣਿਆ ਹੀ ਨਹੀਂ ਕਦੀ ਬਹਿ ਕੇ ਧਿਆਨ ਨਾ ਉੱਥੇ ਮਹਾਰਾਜ ਕਹਿੰਦੇ ਆ ਵੀ ਆਓ ਗੱਲ ਸਮਝੀਏ ਇਹਦੇ ਚ ਕੋਈ ਸ਼ੱਕ ਨਹੀਂ ਧਰਤੀ ਨੂੰ ਬਲਦ ਨਹੀਂ ਚੁਕਿਆ ਮੈਂ ਵੀ ਸਹਿਮਤ ਹਾਂ ਤੁਹਾਡੇ ਨਾਲ ਪਰ ਉਹ ਜਿਹੜਾ ਬਲਦ ਆ ਨਾ ਉਹਨੂੰ ਕਿਸੇ ਗਾਂ ਨੇ ਜਨਮ ਨਹੀਂ ਦਿੱਤਾ ਉਹ ਕੀਆ ਤੌਲ ਧਰਮ ਤੌਲ ਦਾ ਅਰਥ ਕੀ ਹੈ ਬਲਦ ਉਹ ਧਰਮ ਰੂਪੀ ਬਲਦਵਾ ਤੌਲ ਧਰਮ ਤੇ ਦਇਆ ਕਾ ਪੂਤ ਦਇਆ ਚੋਂ ਫਿਰ ਅੱਗੇ ਦਇਆ ਤੋਂ ਜੇ ਦਇਆ ਹੋਏਗੀ ਤਾਂ ਹੀ ਧਰਮ ਕਮਾਉ ਉਹ ਬੰਦਾ ਜਿਹਦੇ ਅੰਦਰ ਦਇਆ ਨਹੀਂ ਹੈਗੀ ਉਹ ਧਰਮ ਨਹੀਂ ਕਮਾ ਸਕਦਾ ਜੀ ਸਾਧ ਸੰਗਤ ਆ ਚੇਤਾ ਰੱਖਿਓ ਜੇ ਬੰਦੇ ਅੰਦਰ ਦਇਆ ਹੈਗੀ ਤਾਂ ਹੀ ਧਰਮ ਕਮਾ ਸਕਦਾ ਟੀਚਰ ਅੰਦਰ ਦਇਆ ਆਉਂਦੀ ਆ ਵੀ ਇਸ ਬੱਚੇ ਦੇ ਮਾਪੇ ਕਿੰਨੀ ਫੀਸ ਦਿੰਦੇ ਆ ਫਿਰ ਉਹ ਧਰਮ ਕਮਾਉਂਦਾ ਪੜਾਉਣ ਦਾ ਡਾਕਟਰ ਅੰਦਰ ਦਇਆ ਆਉਂਦੀ ਆ ਕਿ ਮੈਂ ਇੱਕ ਸਰਕਾਰੀ ਡਾਕਟਰ ਆ ਮੇਰਾ ਫਰਜ਼ ਬਣਦਾ ਮੈਂ ਜਾਨ ਲਾਦਾ ਮਰੀਜ਼ ਨੂੰ ਬਚਾਉਣ ਲਈ ਫਿਰ ਅਗੇ ਉਹ ਮਰੀਜ਼ ਨੂੰ ਬਚਾਉਣ ਵਾਲਾ ਧਰਮ ਕਮਾਉਂਦਾ ਆ ਹੁਣ ਕੀ ਹੋ ਗਿਆ ਧਰਮ ਕੀ ਹੋ ਗਿਆ ਬਲਦ ਦਇਆ ਬਲਦ ਦੀ ਮਾਂ ਹੋ ਗਈ ਯਾਨੀ ਕਿ ਜੇ ਦਇਆ ਹੋ ਗਈ ਤਾਂ ਫਿਰ ਧਰਮ ਹੋਏਗਾ ਤੌਲ ਧਰਮ ਦਇਆ ਕਾ ਸਾਰੇ ਬੋਲੋ ਤੌਲ ਧਰਮ ਦਇਆ ਕਾ ਹੁਣ ਸੌਖਾ ਸਮਝੋ ਜਿਸ ਘਰ ਚੋਂ ਧਰਮ ਮਿਲੂਗਾ ਮੜਾ ਜਾ ਪਛੜ ਆਉਂਦਾ ਕਿ ਨਹੀਂ ਆਉਂਦਾ ਬੋਲੋ ਸਾਹਸਾਂ ਜੀ ਤੇ ਫਿਰ ਆਪੇ ਜਦੋਂ ਬਲਦ ਨੇ ਸਿੰਘ ਬਦਲਿਆ ਪਛੜ ਆ ਗਿਆ ਨਾ ਸਮਝਾਈ ਵੀ ਉਹਨਾਂ ਦੀ ਭਾਸ਼ਾ ਦੀ ਗੱਲ ਕਿਤੇ ਤੁਹਾਡੀ ਗੱਲ ਨਾ ਮੈਂ ਬਿਲਕੁਲ ਸੈਮ ਤਾਂ ਜਦੋਂ ਬਲਦ ਸਿੰਘ ਬਦਲਦਾ ਤੇ ਪਛੜ ਆਉਂਦਾ ਇੱਥੇ ਵੀ ਜਦੋਂ ਧਰਮ ਰੂਪੀ ਬਲ ਦ ਹਿਲਦਾ ਨਾ ਮੜਾ ਜਾ ਕਿਸੇ ਘਰ ਚੋਂ ਵੀ ਧਰਮ ਮਿਲੂਗਾ ਨਾ ਮੜਾ ਜਾ ਧਰਮ ਡੋਲੂਗਾ ਆਪਾਂ ਨੇ ਕਿਹਦੇ ਫਰਾਂ ਦੇ ਕੋਈ ਦੀਨ ਧਰਮ ਹੈ ਹੀ ਨਹੀਂ ਜਦੋਂ ਦੀਨ ਧਰਮ ਨਹੀਂ ਹੈਗਾ ਤੇ ਪਚਾਲ ਆ ਗਿਆ ਸੰਸਥਾਵਾਂ ਚ ਵੀ ਆਉਂਦੇ ਆ ਟੱਬਰਾਂ ਚ ਵੀ ਆਉਂਦੇ ਆ ਦੇਸ਼ਾਂ ਚ ਵੀ ਆਉਂਦੇ ਆ ਪਾਸ਼ਚੰਗ ਦੇ ਧੌਲ ਧਰਮ ਦਇਆ ਕਾ ਪੂਤ ਦਇਆ ਵਿੱਚੋਂ ਧਰਮ ਨਿਕਲਿਆ ਤੇ ਸੰਤੋਖ ਥਾਪ ਰੱਖਿਆ ਜਿੰਨ ਸੂਤ ਇਹਨਾਂ ਸਾਰਿਆਂ ਗੁਣਾਂ ਨੂੰ ਪਰੋ ਕੇ ਕਿਨੇ ਰੱਖਿਆ ਬਲਾ ਸੰਤੋਖ ਨੇ ਜਿੱਦਾਂ ਮਾਲਾ ਹੁੰਦੀ ਆ ਮਾਲਾ ਇੱਕੋ ਧਾਗੇ 'ਚ ਤੁਸੀਂ ਉਦਾਂ ਨਾ ਤੁਸੀਂ ਉਦਾਂ ਮਣਕੇ ਤੁਹਾਨੂੰ ਇਦਾਂ ਫੜਾ ਦਈਏ ਵੀ ਤੁਸੀਂ 50 ਮਣਕੇ ਆਪਣੀ ਮੋਟੇ 'ਚ ਫੜਨੇ ਆ ਤੁਹਾਡੇ ਹੱਥ 'ਚ ਬਦੋ ਬਦੀ ਕੋਈ ਨਾ ਕੋਈ ਮਣਕਾ ਡਿੱਗ ਪੈਣਾ ਪਰ ਉਦਾਂ 200 ਮਣਕੇ ਇੱਕ ਧਾਗੇ 'ਚ ਪੂਰੋ ਕੇ ਤੁਸੀਂ ਕੱਲੀ ਉਂਗਲ ਚੜਾ ਕੇ ਲੈ ਕੇ ਜਾ ਸਕਦੇ ਆ